ਨੰਨੀਆਂ ਮੁੰਨੀਆਂ ਕਿਲਕਾਰੀਆਂ ਨਾਲ ਭਰੀ ਹੋਈ ਸਵੇਰ ਦੀ ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Rajni pawar ਵੱਲੋਂ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਸਾਰਿਆਂ ਦਾ? ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਆ ਕਿ ਮੈਂ ਬੱਚਿਆਂ ਦੀਆਂ ਸ਼ਰਾਰਤਾਂ ਦੀ ਵੀਡੀਓ ਲੈ ਕੇ ਆਈ ਹਾਂ। ਜੀ ਹਾਂ, ਇਹ ਵੀਡੀਓ ਹੈ ਬੱਚਿਆਂ ਦੇ ਸਾਰੇ ਦਿਨ ਦੀ ਮਸਤੀ ਤੇ ਸ਼ਰਾਰਤਾਂ ਦੀ ਕਿ ਕਿੰਨੀ ਮਸਤੀ ਤੇ ਸ਼ਰਾਰਤਾਂ ਕਰਦੇ ਨੇ ਸਾਰਾ ਦਿਨ ਉਹ। ਮੇਰਾ ਵੱਡਾ ਬੇਟਾ alaap ਹੈ ਤੇ ਛੋਟੇ ਬੇਟੇ ਦਾ ਨਾਮ adab ਹੈ। alaap ਦੀ ਸਕੂਲਿੰਗ ਚੱਲਦੀ ਪਈ ਹੈ ਤੇ ਛੋਟਾ ਜਿਹੜਾ ਹਜੇ ਉਹ ਕਿਤੇ ਨਹੀਂ ਜਾਂਦਾ, ਨਾ ਪਲੇਵੇ ਜਾਂਦਾ ਹੈ, ਬਸ ਉਹ ਘਰ ਹੀ ਪਲੇ ਕਰਦਾ ਰਹਿੰਦਾ ਤਾਂ ਤੰਗ ਕਰਦਾ ਰਹਿੰਦਾ ਆਪਣੇ ਭਰਾ ਨੂੰ। ਤੇ ਹੁਣ ਉਹ ਉਹਦਾ ਪੜ੍ਹਨੇ ਦਾ ਮੂਡ ਸੀ ਤੇ ਉਹਨੂੰ ਪੜ੍ਹਨ ਨਹੀਂ ਦੇ ਰਿਹਾ ਸੀ, ਉਹਦੇ ਬਾਰ-ਬਾਰ ਕਲਰ ਉਠਾ ਰਿਹਾ ਸੀਗਾ ਉਹ। ਤਾਂ ਉਹ ਉਹਨੂੰ ਬਾਹਰ ਛੱਡ ਕੇ ਆਉਂਦਾ ਸੀ, ਉਹ ਫਿਰ ਵਾਪਿਸ ਆ ਜਾਂਦਾ ਸੀ, ਉਹ ਜਾ ਹੀ ਨਹੀਂ ਰਿਹਾ ਸੀ। ਵੈਸੇ ਉਹ ਪਾਪਾ ਦੇ ਨਾਲ ਹੀ ਚਿਪਕਿਆ ਰਹਿੰਦਾ ਜਿਹੜਾ ਮੇਰਾ ਛੋਟਾ ਬੇਟਾ ਹੈ ਨਾ, ਤੇ ਪਰ ਉਹ ਇਸ ਵਕਤ ਕੀ ਹੈ, ਭਰਾ ਨੂੰ ਪਰੇਸ਼ਾਨ ਕਰਨਾ ਹੀ ਕਰਨਾ ਹੈ ਉਹਨੇ। ਹੁਣ ਇਸ ਵਕਤ ਉਹਨੂੰ ਪੂਰੀ ਤਰ੍ਹਾਂ ਇਰੀਟੇਟ ਕਰ ਰਿਹਾ ਕਿ ਜਿੰਨੀ ਦੇਰ ਤੱਕ ਉਹ ਕਲਰਸ ਉਹਦੇ ਕੋਲੋਂ ਲੈ ਕੇ ਨਹੀਂ ਚਲਾ ਜਾਂਦਾ ਨਾ, ਉਹਨੇ ਉਹਨੂੰ ਛੱਡਣਾ ਨਹੀਂ। ਹਲੋ, ਲੈ ਕੇ ਮੰਨਿਆ, ਬਹੁਤ ਸ਼ਰਾਰਤੀ ਹੈ। ਜਿੰਨਾ ਮਰਜ਼ੀ ਡਾਂਸ ਕਰਵਾ ਲਓ। ਦੋਨੋਂ ਬੇਟੇ ਉੱਠ ਚੁੱਕੇ ਆ। ਉੱਠ ਕੇ ਹੁਣ ਇਹਨਾਂ ਨੇ ਸਾਰਾ ਦਿਨ ਮਸਤੀ ਫੇਰ ਸ਼ੁਰੂ ਇਹਨਾਂ ਦੀ ਹੋ ਜਾਣੀ ਆ।
Good morning.
ਓ ਗੁੱਡ ਮਾਰਨਿੰਗ। ਆਈ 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 ਓਏ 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 ਓਏ।
Good morning.
ਦੋਨੋਂ ਬੇਟੇ ਉੱਠ ਚੁੱਕੇ ਆ ਤੇ ਹੁਣ ਵੱਡਾ ਬੇਟਾ ਅੱਜ ਥੋੜ੍ਹਾ ਸੁਸਤ ਲੱਗ ਰਿਹਾ ਆ। ਵੈਸੇ ਇਹ ਜ਼ਿਆਦਾ ਐਕਟਿਵ ਹੁੰਦਾ ਆ, ਛੋਟਾ ਥੋੜ੍ਹਾ ਘੱਟ ਹੁੰਦਾ। ਛੋਟਾ ਪਹਿਲੇ ਉੱਠ ਜਾਂਦਾ, ਵੱਡਾ ਲੇਟ ਉੱਠਦਾ ਆ। ਤੇ ਹੁਣ ਮੈਂ ਦੋਨਾਂ ਲਈ ਦੁੱਧ ਗਰਮ ਕਰਕੇ ਲੈ ਆਈ ਆ ਤੇ ਦੋਨੋਂ ਬੜੇ ਖੁਸ਼ ਆ। ਛੋਟਾ ਬੜਾ ਐਕਸਾਈਟਡ ਹੁੰਦਾ ਕਿਸੇ ਵੀ ਖਾਣ ਵਾਲੀ ਚੀਜ਼ ਵੱਲ ਦੇਖ ਕੇ ਜਾਂ ਪੀਣ ਵਾਲੀ ਚੀਜ਼ ਵੱਲ ਦੇਖ ਕੇ। ਵੱਡਾ ਥੋੜ੍ਹਾ ਮੂਡੀ ਆ, ਉਹ ਖਾਣ ਪੀਣ ਨੂੰ ਨਾ ਬੜੇ ਨਖਰੇ ਕਰਦਾ, ਪਰ ਛੋਟਾ ਜਿਹੜਾ ਹੈ ਉਹ ਪਿਆਰਾ ਬਹੁਤ ਆ। ਇਸ ਮਾਮਲੇ ਵਿੱਚ ਇੰਨਾ ਕਿਊਟ ਆ ਨਾ ਕਿ ਉਹ ਖਾਣਾ ਵੀ ਪ੍ਰੋਪਰ ਟਾਈਮ 'ਤੇ ਖਾ ਲੈਂਦਾ, ਉਹਨੂੰ ਆਪੇ ਕਹਿ ਦੇਣਾ ਮੈਨੂੰ ਭੁੱਖ ਲੱਗ ਗਈ ਆ। ਅਤੇ ਵੱਡੇ ਨੇ ਛੱਤੀ ਨਖਰੇ ਕਰਨੇ, ਮੈਂ ਨਹੀਂ ਖਾਣਾ, ਹਜੇ ਨਹੀਂ ਖਾਣਾ, ਮੈਂ ਮੋਬਾਇਲ ਦੇਖ ਲੈਂਦਾ ਜਾਂ ਮੈਨੂੰ ਫੋਨ ਦਿਓ ਫਿਰ ਮੈਂ ਖਾਊਂਗਾ, ਟੀ ਵੀ ਦੇਖ ਲੈਣ ਦਿਓ। ਇਸ ਤਰ੍ਹਾਂ ਦਾ ਇਹਦਾ ਸਾਰਾ ਦਿਨ ਇੱਦਾਂ ਹੀ ਚੱਲਦਾ ਰਹਿੰਦਾ ਆ। ਅਤੇ ਹੁਣ ਦੋਨੋਂ ਹੀਰੋਜ਼ ਨੇ ਪੇਟ ਪੂਜਾ ਕਰ ਲਈ ਸੀ, ਨਾਸ਼ਤਾ ਵੀ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਇਹ ਕਹਿਣ ਲੱਗੇ ਕਿ ਅਸੀਂ ਭੂਈ ਦੇ ਘਰ ਜਾਣਾ, ਕਿਉਂਕਿ ਭੂਈ ਦੇ ਘਰ ਬਹੁਤ ਵੱਡਾ ਆ ਤੇ ਭੂਈ ਦੇ ਘਰ ਦੇ ਪਿੱਛੇ ਜਗ੍ਹਾ ਵੀ ਹੈਗੀ ਇਹਨਾਂ ਦੇ ਖੇਡਣ ਨੂੰ। ਉੱਥੇ ਜਾ ਕੇ ਦੋਨੋਂ ਹੀਰੋ ਖੇਡ ਰਹੇ ਆ ਤੇ ਬੜੀ ਮਸਤੀ ਕੀਤੀ ਉੱਥੇ ਜਾ ਕੇ ਇਹਨਾਂ ਨੇ। ਇਹਨਾਂ ਨੇ ਆਪਣੇ ਚੈਨਲ ਲਈ, ਮੇਰੇ ਬੇਟਿਆਂ ਦਾ ਦੋਨਾਂ ਦਾ alaap adab ਕੀ ਦੁਨੀਆ ਇੱਕ ਚੈਨਲ ਆ YouTube 'ਤੇ, ਤੇ ਉਹਦੇ ਲਈ ਇਹਨਾਂ ਨੇ ਆਪਣਾ ਇੱਕ ਸ਼ਾਰਟ ਵੀਡੀਓ ਵੀ ਤਿਆਰ ਕੀਤੀ ਤੇ ਆ ਉਹਦੀ ਪ੍ਰੈਕਟਿਸ ਕਰ ਰਹੇ ਸੀਗੇ।
आगे आगे से ऐसे कभी कहीं मत जाना, ठीक है? वो सीधा कहीं भाग जाना, ਠੀਕ ਹੈ? चलो, हम अभी घर चलते हैं।
ਉਹਦੀ ਮੈਂ ਥੋੜ੍ਹੇ ਜਿਹੇ ਵਿਊਜ਼ ਲੈ ਲਏ। ਤੇ ਹੁਣ ਮੈਂ ਘਰ ਆ ਗਈ ਹਾਂ ਤੇ ਆ ਕੇ ਮੈਂ ਰਾਤ ਦੇ ਖਾਣੇ ਦੀ ਤਿਆਰੀ ਕਰ ਰਹੀ ਹਾਂ। ਮੈਂ ਗੋਭੀ ਦੀ ਸਬਜ਼ੀ ਬਣਾਈ ਤੇ ਮੈਂ ਗੋਭੀ ਦੇ ਵਿੱਚ ਹੀ ਸਾਰਾ ਕੁਛ, ਮਤਲਬ ਮੈਂ ਇੱਦਾਂ ਸੋਚਿਆ ਕਿ ਵਿੱਚ ਹੀ ਤੇਲ ਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਈਆਂ, ਜੀਰਾ ਖਤਮ ਹੋਇਆ ਸੀ, ਤੇ ਗੋਭੀ, ਆਲੂ, ਪਿਆਜ਼, ਟਮਾਟਰ, ਅਦਰਕ, ਲਸਣ ਸਾਰਾ ਕੁਛ ਵਿੱਚ ਹੀ ਕੱਟ ਕੇ, ਹਰੀਆਂ ਮਿਰਚਾਂ ਆਲਸੋ, ਤੇ ਉਹ ਪਾ ਦਿੱਤੀਆਂ। ਨਾਲ ਹੀ ਮੈਂ ਹਲਦੀ, ਨਮਕ, ਮਿਰਚ, ਮਸਾਲਾ ਜੋ ਵੀ ਤੁਸੀਂ ਪਸੰਦ ਕਰਦੇ ਆ ਤੇ ਉਹ ਸਾਰਾ ਵਿੱਚ ਮੈਂ ਪਾ ਦਿੱਤਾ ਤੇ ਪਾਣੀ ਮੈਂ ਬਿਲਕੁਲ ਨਹੀਂ ਪਾਇਆ, ਬਿਲਕੁਲ ਸਿਮ ਗੈਸ 'ਤੇ ਇਹ ਰੱਖ ਦਿੱਤਾ ਇਹਨੂੰ ਬਣਨਾ। ਗੋਭੀ ਨੂੰ ਨਾ ਹਮੇਸ਼ਾ ਥੋੜ੍ਹੀ ਦੇਰ ਪਹਿਲਾਂ ਵਾਸ਼ ਕਰਕੇ ਰੱਖੋ, ਅਗਰ ਤੁਸੀਂ ਚਾਹੁੰਦੇ ਆ ਕਿ ਗੋਭੀ ਖੁਰੇ ਨਾ। ਕਈ ਵਾਰ ਇੱਦਾਂ ਹੁੰਦਾ ਨਾ, ਮੋਸਟਲੀ ਗੋਭੀ ਸਾਡੀ ਖੁਰ ਜਾਂਦੀ ਆ, ਮਤਲਬ ਮਿਕਸ ਹੋ ਜਾਂਦੀ, ਉਹਨੂੰ ਹਿਲਾਉਂਦੇ ਤਾਂ ਪੂਰੀ ਤਰ੍ਹਾਂ ਮੈਸ਼ ਹੋ ਜਾਂਦੀ ਹੈ। ਇੱਦਾਂ ਨਾ ਹੋਵੇ, ਉਹਦੇ ਲਈ ਸਾਨੂੰ ਹਮੇਸ਼ਾ ਗੋਭੀ ਨੂੰ ਅੱਧਾ ਘੰਟਾ ਜਾਂ ਘੰਟਾ ਇੱਕ ਪਹਿਲਾਂ ਨਾ ਵਾਸ਼ ਕਰਕੇ ਰੱਖ ਲੈਣਾ ਚਾਹੀਦਾ, ਤਾਂ ਕਿ ਉਹਦਾ ਪਾਣੀ ਸਾਰਾ ਜਿਹੜਾ ਗੋਭੀ ਆਪਣਾ ਨਾ ਰਿਲੀਜ਼ ਕਰ ਦੇਵੇ। ਉਸ ਤੋਂ ਬਾਅਦ ਬਣਾਓ, ਬਿਨਾਂ ਪਾਣੀ ਡਾਲੇ ਤੇ ਬਣਾਓ, ਬੜੀ ਟੇਸਟੀ ਬਣਦੀ ਆ। ਦੇਖੋ, ਮੇਰਾ ਬੇਟਾ ਵੀ ਆ ਗਿਆ ਆ। ਤੇ ਹੁਣ ਮੈਂ ਚੱਲਦੀ ਹਾਂ, ਟਾਈਮ ਹੋ ਗਿਆ ਖਾਣੇ ਦਾ, ਅਸੀਂ ਖਾਣਾ ਖਾਣ ਲੱਗੇ ਹਾਂ ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ। ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.